ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਚਾਹ ਪਾਣੀ ਆਪਾਂ ਪੀ ਲਿਆ, ਸੋ ਆਪਾਂ ਬਿਸਕਿਟ ਖਾ ਲਏ। ਸਰਦਾਰ ਨੇ ਨਾ ਚੀਜ਼ੀ ਲੈ ਕੇ ਦਿੱਤੀ ਮੈਨੂੰ। ਬਚਪਨ 'ਚ ਆਪਾਂ ਕਿਹਨੇ ਕਿਹਨੇ ਖਾਧੀ ਆ, ਮੈਨੂੰ ਦੱਸਿਓ ਨਾ, ਕਿੰਨੇ ਵਧੀਆ ਲੱਗਦੇ ਆ। ਲਓ ਜੀ, ਆਪਾਂ ਗੁੱਡੀ ਮਾਤਾ ਦੇ ਵਾਲ ਖਾ ਲਏ। ਮੈਨੂੰ ਨਾ ਬਾਹਲੇ ਸਵਾਦ ਲੱਗਦੇ ਆ। ਸਰਦਾਰ ਜੀ ਨੇ ਦੋ ਲੈ ਤੇ ਸੀਗੇ ਆਪਾਂ ਨੂੰ। ਪਤਾ ਨਹੀਂ ਯਾਰ, ਇਦਾਂ ਦੇ ਹਮਸਫਰ, ਜਿਸ ਤਰ੍ਹਾਂ ਦਾ ਮੇਰਾ ਹਮਸਫਰ ਹੈ ਨਾ, ਉਸ ਤਰ੍ਹਾਂ ਦੇ ਹਮਸਫਰ ਜਿਹੜੇ ਕੁੜੀਆਂ ਦਾ ਬਚਪਨਾ ਜਿਉਂਦਾ ਰੱਖਦੇ ਨੇ, ਉਹ ਕਿਸਮਤ ਵਾਲੀ ਕੁੜੀ ਨੂੰ ਮਿਲਦੇ ਨੇ। ਸਾਰਾ ਦਿਨ ਮੈਂ ਬੱਚਿਆਂ ਵਾਂਗੂ ਕਰਦੀ ਰਹਿੰਦੀ ਹਾਂ, ਪਰ ਹਾਂ, ਜਿਹੜੀ ਸਿਆਣੀ ਕੁੜੀ ਹੁੰਦੀ ਹੈ, ਉਹ ਇਹ ਸਾਰੀਆਂ ਚੀਜ਼ਾਂ ਆਪਣੇ ਹਸਬੈਂਡ ਦੇ ਸਾਹਮਣੇ ਕਰਦੀ, ਕਿਸੇ ਹੋਰ ਸਾਹਮਣੇ ਬਿਲਕੁਲ ਵੀ ਨਹੀਂ ਕਰਦੀ। ਇਹ ਅਕਸਰ ਹੀ ਹੁੰਦਾ। ਜਿਹੜੀਆਂ ਕੁੜੀਆਂ ਮੇਰੇ ਵਾਂਗੂ ਕਰਦੀਆਂ ਨੇ, ਜ਼ਰੂਰ ਦੱਸਿਓ। ਮਤਲਬ ਨਾ ਬੱਚਿਆਂ ਵਾਂਗੂ ਹਰ ਚੀਜ਼ ਮੈਨੂੰ ਲੈ ਕੇ ਦਿੰਦੇ ਨੇਗੇ। ਹੁਣ ਕਿਹਾ ਮੈਂ ਚੀਜ਼ੀ ਖਾਣੀ ਆ ਤਾਂ ਮੈਨੂੰ ਜਿਹੜੀ ਮਤਲਬ ਉਹ ਲੈ ਕੇ ਦਿੱਤੇ ਆ ਨਾ, ਇੱਕ ਦੀ ਜਗ੍ਹਾ ਦੋ ਲੈ। ਮਤਲਬ ਇਹ ਪਿਆਰ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੱਡੀਆਂ ਚੀਜ਼ਾਂ ਦੇ ਨਾਲ ਹੀ ਪਿਆਰ ਸਾਬਤ ਹੁੰਦੇ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨਾਲੇ। ਮੈਂ ਛੋਟੀਆਂ ਚੀਜ਼ਾਂ ਦੇ ਵਿੱਚ ਵੱਡੀਆਂ ਖੁਸ਼ੀਆਂ ਲੱਭਦੀ ਹਾਂ ਹਮੇਸ਼ਾ ਹੀ। ਤੁਸੀਂ ਕਦੇ ਵੀ ਦੇਖ ਲਿਓ, ਆਪਾਂ ਨਿੱਕੀ ਜਿਹੀ ਚੀਜ਼ ਨਾਲ ਮੈਂ ਖੁਸ਼ ਹੋ ਜਾਂਦੀ ਹਾਂ। ਸਰਦਾਰ ਸਾਹਿਬ ਕੋਈ ਵੀ ਲਿਆ ਦੇਵੇ ਨਾ, ਆਪਾਂ ਛੋਟੀ ਜਿਹੀ ਚੀਜ਼ ਨਾਲ ਖੁਸ਼ ਹੋ ਜਾਂਦੇ ਹਾਂ। ਆਪਾਂ ਨੂੰ ਇਹ ਨਹੀਂ ਹੈਗਾ ਬਈ ਵੱਡੀਆਂ ਚੀਜ਼ਾਂ ਹੋਣ, ਕੋਈ ਹੀਰੇ ਮੋਤੀ ਹੋਣ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਜਮਾਂ ਹੀ ਸਿੱਧੇ ਸਿੱਧੇ ਸੁਭਾਅ ਵਾਲੇ ਆਂਗੇ। ਆਪਾਂ ਕੋਈ ਬਹੁਤ ਹੀ ਉਹ ਸ਼ੋਸ਼ੇਬਾਜ਼ੀਆਂ ਵਾਲੇ ਨਹੀਂ ਹੈਗੇ। ਸੋ ਬਸ ਇਸ ਤਰ੍ਹਾਂ ਹੀ ਮੇਰੇ ਸਰਦਾਰ ਸਾਹਿਬ ਬਹੁਤ ਵਧੀਆ ਨੇਗੇ ਅਤੇ ਚਲੋ ਮੇਰੇ ਹਸਬੈਂਡ ਮੈਨੂੰ ਵਧੀਆ ਮਿਲੇ ਨੇਗੇ, ਇਹ ਵੀ ਮੇਰੀ ਜਿਹੜੀ ਲਾਈਫ ਆ ਉਹ ਵਧੀਆ ਚੱਲ ਰਹੀ ਹੈਗੀ ਇਹਨਾਂ ਦੀ ਵਜ੍ਹਾ ਕਰਕੇ, ਕਿਉਂਕਿ ਇਹ ਚੰਗੇ ਨੇ ਬਸ ਤਾਂ। ਮਤਲਬ ਬਾਕੀ ਵੀ ਸਾਡੇ ਘਰ ਦੇ ਬਹੁਤ ਵਧੀਆ ਨੇ ਫੈਮਿਲੀ 'ਚ, ਮਤਲਬ ਮੇਰੇ ਇਨ-ਲੋਸ ਨੇ ਜਿਹੜੇ। ਫੈਮਿਲੀ ਦਾ ਮਤਲਬ ਇਹ ਆ ਵੀ ਮੇਰੇ ਫਾਦਰ ਇਨ ਲੋ, ਮੇਰੇ ਮਦਰ ਇਨ ਲੋ, ਮੇਰਾ ਬ੍ਰਦਰ ਇਨ ਲੋ ਅਤੇ ਮੇਰੇ ਹਸਬੈਂਡ। ਇਹ ਆ ਫੈਮਿਲੀ ਦਾ ਮਤਲਬ ਅਤੇ ਸਹੁਰਿਆਂ ਦਾ ਮਤਲਬ। ਕਿਸੇ ਹੋਰ ਨੂੰ ਨਹੀਂ ਅਸੀਂ ਵਿੱਚ ਨਹੀਂ ਮੈਂ ਗਿਣਦੀ ਫੈਮਿਲੀ ਦੇ। ਸੋ ਮੇਰੀ ਫੈਮਿਲੀ ਸਹੁਰਿਆਂ ਦੇ ਵਿੱਚ ਬਸ ਇੰਨੀ ਕੁ ਹੀ ਆ। ਸੋ ਵੈਸੇ ਨਾ ਮਤਲਬ ਆਏਂ ਨਹੀਂ ਹੈਗਾ ਵੀ ਕਈ ਨਾ ਐਵੇਂ ਜਾਣ ਕੇ ਨਹੀਂ ਉਹ ਕਰਦੇ ਹੁੰਦੇ, ਸ਼ੋਅ ਆਫ ਕਰਦੇ ਨੇ, ਸਾਡੀ ਇੰਨੀ ਬਣਦੀ ਹੈ, ਸਾਡੀ ਓਨੀ ਬਣਦੀ ਹੈ। ਲੜਾਈਆਂ ਝਗੜੇ ਸਾਰਿਆਂ 'ਚ ਹੁੰਦੇ ਨੇਗੇ ਅਤੇ ਮੇਰੇ ਮਦਰ ਇਨ ਲੋ ਮੇਰਾ ਪਿਆਰ ਵੀ ਬਹੁਤ ਕਰਦੇ ਨੇਗੇ ਅਤੇ ਸਾਡੀ ਲੜਾਈ ਵੀ ਹੋ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਵੀ ਜਿਵੇਂ ਲੋਕ ਕਹਿ ਦਿੰਦੇ ਆ ਜੀ ਨਾ ਅਸੀਂ ਤਾਂ ਮਤਲਬ ਸੱਸ ਬਿਨਾਂ ਤਾਂ ਵੀ ਸੱਸ ਬਿਨਾਂ ਸਾਨੂੰ ਚੰਗਾ ਲੱਗਦਾ, ਮਤਲਬ ਜੇ ਸੱਸ ਨਾ ਹੋਵੇ ਨਾ ਘਰ ਦੇ ਵਿੱਚ ਤਾਂ ਚੰਗਾ ਲੱਗਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਘਰ ਵੱਢਣ ਖਾਣ ਨੂੰ ਆਉਂਦਾ ਜਦੋਂ ਨਾ ਕੋਈ ਇੱਕ ਜੀਅ ਵੀ ਘਰ ਦੇ ਵਿੱਚੋਂ ਇੱਧਰ ਉੱਧਰ ਹੋ ਜਾਂਦਾ ਹੈ ਨਾ। ਮਤਲਬ ਸਾਡੇ ਮਾਸੜ ਜੀ ਦੀ ਡੈਥ ਹੋ ਗਈ ਸੀਗੀ ਤਾਂ ਫਿਰ ਮੰਮੀ ਜੀ ਨੂੰ ਉੱਥੇ ਰਹਿਣਾ ਪਿਆ ਨਾ ਮਾਸੀ ਜੀ ਦੇ ਕੋਲ। ਮਤਲਬ ਨਾ ਉੱਥੇ ਮਤਲਬ ਜਦੋਂ ਮੈਂ ਘਰੇ ਆਈ ਤਾਂ ਮੈਨੂੰ ਨਾ ਘਰ ਆਏਂ ਲੱਗੀ ਜਾਵੇ ਵੀ ਪਤਾ ਨਹੀਂ ਕੀ ਹੈ ਨਾ, ਵੀ ਮਤਲਬ ਹੋਰ ਹੀ ਵੱਢ ਖਾਣ ਨੂੰ ਆਵੇ ਮੈਨੂੰ ਘਰ। ਕਿਉਂ ਸਾਡੇ ਫਾਦਰ ਇਨ ਲੋ ਸੀਗੇ ਜਿਹੜੇ, ਉਹ ਵੀ ਆ ਗਏ ਸੀਗੇ ਅਤੇ ਉਹ ਬਾਹਰ ਨਾ ਕੰਮ ਚਲੇ ਗਏ ਕਿਤੇ। ਅਤੇ ਸਰਦਾਰ ਸਾਹਿਬ ਦੀ ਮੀਟਿੰਗ ਸੀਗੀ, ਮੀਟਿੰਗ 'ਚ ਬੈਠੇ ਸੀ ਉੱਪਰ। ਮਤਲਬ ਨਾ ਮੈਨੂੰ ਉੱਦਣ ਇੰਨਾ ਹੋਈ ਜਾਵੇ, ਮੈਂ ਕਿਹਾ ਹਾਏ ਮੰਮੀ ਆਏ ਨਹੀਂ, ਆਏ ਨਹੀਂ, ਮਤਲਬ ਮੈਨੂੰ ਹੋਰ ਹੀ ਲੱਗੀ ਜਾਵੇ। ਇਹ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਉੱਥੇ ਹੁੰਦੀਆਂ ਨੇ ਜਿੱਥੇ ਤੁਹਾਡਾ ਪਿਆਰ ਹੁੰਦਾ। ਅਤੇ ਮਤਲਬ ਮੈਂ ਐਂ ਨਹੀਂ ਕਹਿੰਦੀ ਹੈਗੀ ਵੀ ਬਹੁਤ ਜ਼ਿਆਦਾ ਬਣਦੀ ਹੈ ਸਾਡੀ, ਲੜਾਈ ਵੀ ਹੁੰਦੀ ਹੈਗੀ, ਪਰ ਮੇਰੀ ਬਾਹਲੀ ਨਹੀਂ ਬਣਦੀ ਮੇਰੀ ਸੱਸ ਨਾਲ, ਪਰ ਫਿਰ ਵੀ ਮੇਰੀ ਸੱਸ ਵਰਗੀ ਸੱਸ ਕਿਸੇ ਦੀ ਨਹੀਂ ਹੋ ਸਕਦੀ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ। ਨਾ ਮੈਂ ਇਹ ਕਹਿੰਦੀ ਹਾਂ ਵੀ ਮੇਰੀ ਸੱਸ ਮੇਰੇ ਤੋਂ ਜਾਨ ਵਾਰਦੀ ਜਾਂ ਮੈਂ ਆਪਦੀ ਸੱਸ ਤੋਂ ਜਾਨ ਵਾਰਦੀ ਹਾਂ, ਵੀ ਜਾਂ ਸਾਡੇ 'ਚ ਲੜਾਈ ਨਹੀਂ ਹੁੰਦੀ, ਇਹੋ ਜਿਹੀ ਚੀਜ਼ਾਂ ਨਹੀਂ ਮੈਂ ਕਹਿੰਦੀ। ਪਰ ਮੇਰੀ ਸੱਸ ਮੇਰੇ ਲਈ ਬਹੁਤ ਵਧੀਆ ਅਤੇ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਨੇਗੇ। ਅਤੇ ਮਾੜੀ ਮੋਟੀ ਨੋਕਾ ਝੋਕਾ ਤਾਂ ਚੱਲਦੀ ਰਹਿੰਦੀ ਹੈ ਸਾਡੀ, ਸੋ ਉਹ ਕੋਈ ਗੱਲ ਨਹੀਂ, ਪਰ ਅਸੀਂ ਨਾ ਇੱਕ ਦੂਜੇ ਬਿਨਾਂ ਸਾਰ ਨਹੀਂ ਸਕਦੇ ਹੈਗੇ। ਇੱਕ ਦਿਨ ਨਾ ਕੀ ਹੋਇਆ ਸੀ, ਮਤਲਬ ਲੜ ਕੇ ਵੈਸੇ ਅਸੀਂ ਰੋਟੀ ਨਹੀਂ ਖਾਧੀ ਹੈਗੀ। ਲੜ ਕੇ ਮਤਲਬ ਕਿ ਪਤਾ ਨਹੀਂ ਕੀ ਕੋਈ ਗੱਲ ਹੋ ਗਈ, ਪਤਾ ਨਹੀਂ ਸਬਜ਼ੀ ਪਿੱਛੇ ਕੋਈ ਗੱਲ ਹੋਈ ਵੀ ਜਾਂ ਸਬਜ਼ੀ ਪਸੰਦ ਨਹੀਂ ਆਈ ਜਾਂ ਕੁਛ ਇਹੋ ਜਿਹੀ ਗੱਲ ਹੋਈ ਸੀਗੀ ਸਾਡੇ 'ਚ। ਅਤੇ ਮਤਲਬ ਨਾ ਗੁੱਸੇ 'ਚ ਮੈਂ ਰੋਟੀ ਨਹੀਂ ਖਾਧੀ ਹੈਗੀ। ਅਤੇ ਮਤਲਬ ਨਾ ਮੈਂ ਅੱਧੀ ਕੁ ਰਾਤ ਨੂੰ, ਮਤਲਬ 11, 11:30 ਤੋਂ ਬਾਅਦ ਦਾ ਟਾਈਮ ਸੀਗਾ, ਮੈਂ ਥੱਲੇ ਆਈ ਤਾਂ ਮਤਲਬ ਨਾ ਮੇਰੇ ਮਦਰ ਇਨ ਲੋ ਉਹ ਨੀਂਦ ਦੇ ਵਿੱਚੋਂ ਉੱਠ ਕੇ ਮੇਰੇ ਦਿਓਰ ਨੂੰ ਪੁੱਛੀ ਜਾਂਦੇ ਸੀਗੇ ਵੀ ਅਰਸ਼ ਨੇ ਰੋਟੀ ਖਾ ਲਈ। ਮਤਲਬ ਮੈਂ ਇੰਨਾ, ਮਤਲਬ ਮੇਰਾ ਮਨ ਭਰਿਆ ਨਾ, ਮੈਂ ਰੋਈ ਜੇ ਬਹੁਤ ਆ। ਮੈਂ ਕਿਹਾ ਯਾਰ ਮੈਂ ਐਵੇਂ ਗੁੱਸਾ ਕਰੀ ਜਾਂਦੀ ਸੀਗੀ। ਬਈ ਸੱਸ ਵੀ ਇੱਕ ਮਾਂ ਹੀ ਹੁੰਦੀ ਹੈਗੀ, ਪਰ ਉਹ ਮਾਂ ਵਾਂਗੂ ਆਪਣੇ ਸਾਹਮਣੇ ਸ਼ੋਅ ਆਫ ਨਹੀਂ ਕਰਦੀ ਹੈਗੀ ਵੀ ਪਿਆਰ ਕਰਦੀ ਹਾਂ। ਸੱਸ ਦੇ ਦਿਲ 'ਚ ਹੁੰਦਾ ਪਿਆਰ। ਪੇਰੈਂਟਸ ਹੁੰਦੇ ਨੇ ਜਿਹੜੇ ਮੂੰਹ 'ਤੇ ਨਹੀਂ ਕਰਦੇ ਉਹਨਾਂ ਨਾ ਪਿਆਰ, ਅਤੇ ਮਤਲਬ ਦਿਲ ਦੇ ਵਿੱਚ ਬਹੁਤ ਹੁੰਦਾ, ਸ਼ੋਅ ਆਫ ਨਹੀਂ ਕਰਦੇ ਹੁੰਦੇ। ਅਤੇ ਮਤਲਬ ਮੇਰਾ ਇੰਨਾ ਮਨ ਭਰਿਆ ਨਾ, ਅਤੇ ਨਾਲੇ ਮੈਂ ਰੋਣ ਵੀ ਲੱਗ ਗਈ ਸੀਗੀ ਸਰਦਾਰ ਕੋਲੇ ਉੱਤੇ ਜਾ ਕੇ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਨੂੰ ਐਂ ਲੱਗਿਆ ਵੀ ਸ਼ਾਇਦ ਉਹ ਪਿਆਰ ਹੀ ਨਹੀਂ ਕਰਦੇ। ਗੁੱਸੇ ਦੇ ਵਿੱਚ ਇਹ ਚੀਜ਼ਾਂ ਲੱਗਦੀਆਂ ਨੇਗੀਆਂ ਇਨਸਾਨ ਨੂੰ, ਪਰ ਹੁੰਦੀਆਂ ਨਹੀਂ। ਸੋ ਬਾਕੀ ਮਿਲ ਕੇ ਰਹਿਣਾ ਚਾਹੀਦਾ ਹੈ ਨਾ, ਵੀ ਜਿਹੜੇ ਆਪਣਾ ਕਰਦੇ ਆ, ਸਭ ਤੋਂ ਵੱਡੀ ਗੱਲ ਪਰਿਵਾਰ 'ਚ ਮਿਲ ਕੇ ਰਹਿਣਾ ਚਾਹੀਦਾ। ਹੋਰ ਬਾਕੀ ਕੋਈ ਛੁੱਟਦਾ ਛੁੱਟ ਜੇ ਤੁਹਾਡਾ, ਪਰ ਪਰਿਵਾਰ ਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ।
ਕਿਉਂਕਿ ਪਰਿਵਾਰ ਤੋਂ ਵੱਡਾ ਮਤਲਬ ਸਾਥ ਤੁਹਾਡਾ ਕੋਈ ਨਹੀਂ ਦੇ ਸਕਦਾ, ਸਿਰਫ ਪਰਿਵਾਰ ਹੀ ਤੁਹਾਡਾ ਨਾਲ ਹੁੰਦਾ ਤੁਹਾਡੇ। ਸੋ ਆਪਾਂ ਕਦੇ ਨਾ ਪੂਰਾ ਵੀ ਮਤਲਬ ਵੀਡੀਓ ਬਣਾਵਾਂਗੇ, ਕਿਉਂਕਿ ਸਾਡੇ ਮਦਰ ਇਨ ਲੋ ਇੱਕ ਤਾਂ ਨਾ ਮਤਲਬ ਉਹਨਾਂ ਨੂੰ ਸੰਗ ਜਿਹੀ ਲੱਗਦੀ ਜਿਵੇਂ ਕਹਿ ਸਕਦੇ ਹੈਗੇ। ਹੁਣ ਮੇਰੀ ਤਾਂ ਆਦਤ ਬਣ ਗਈ ਹੈ ਨਾ, ਮੈਂ ਕੈਮਰਾ ਫੇਸ ਕਰ ਲੈਂਦੀ ਹਾਂ, ਪਰ ਜੇ ਤੁਸੀਂ ਮੇਰੀਆਂ ਪਿੱਛੇ ਵਾਲੀਆਂ ਵੀਡੀਓਜ਼ ਜਾ ਕੇ ਦੇਖੋਗੇ, ਜਿਹੜੀਆਂ ਮੈਂ ਬਹੁਤ ਪਹਿਲਾਂ ਬਣਾਈਆਂ ਹੋਈਆਂ ਨੇਗੀਆਂ, ਵੀ ਉਹਦੇ ਵਿੱਚ ਮੈਨੂੰ ਵੀ ਐਂ ਲੱਗਦਾ ਰਹਿੰਦਾ ਸੀ, ਮੈਂ ਐਂ ਜਿਹੇ ਕਰਕੇ ਬੈਠੀ ਰਹਿੰਦੀ ਸੀ, ਮਤਲਬ ਇੱਧਰ ਉੱਧਰ ਝਾਕਦੀ ਰਹਿੰਦੀ ਸੀ, ਮਤਲਬ ਕੈਮਰੇ ਦੇ ਵਿੱਚ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ। ਸੋ ਆਪਾਂ ਮੰਮੀ ਦੇ ਨਾਲ ਵੀ ਵੀਡੀਓ ਬਣਾਵਾਂਗੇ, ਉਹ ਸੰਗਦੇ ਰਹਿੰਦੇ, ਅਰਸ਼ ਮੇਰੀ ਵੀਡੀਓ ਨਾ ਬਣਾਈ, ਐਂ ਨਾ ਕਰੀ, ਪਰ ਫਿਰ ਵੀ ਕਦੇ ਕਦੇ ਥੋੜ੍ਹਾ ਮੇਰਾ ਦਿਲ ਰੱਖਣ ਦੇ ਲਈ ਉਹ ਬਣਾ ਲੈਂਦੇ ਨੇ ਵੀਡੀਓ, ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਅਤੇ ਬਹੁਤ ਜਾਣੇ ਐਂ ਵੀ ਕਹਿੰਦੇ ਨੇਗੇ ਵੀ ਲੈ ਇਹ ਐਂ ਵੀਡੀਓ ਬਣਾਉਂਦੇ, ਉਹ ਵੀਡੀਓ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀਆਂ ਵੀ ਗੱਲਾਂ ਕਰਦੇ ਨੇਗੇ, ਪਰ ਮੇਰੇ ਮਦਰ ਇਨ ਲੋ ਮੇਰੀ ਪੂਰੀ ਸਪੋਰਟ ਕਰਦੇ ਨੇਗੇ ਵੀ ਤੂੰ ਬਣਾਈ ਜਾ, ਕੋਈ ਗੱਲ ਨਹੀਂ, ਇਹ 'ਚ ਕਿਹੜਾ ਕੁਛ ਗਲਤ ਦਿਖਾ ਰਹੇ ਆ। ਮਤਲਬ ਪਹਿਲਾਂ ਨਾ ਮੇਰੀ ਸੱਸ ਦੇ ਕੋਲੇ, ਮਤਲਬ ਮੇਰੇ ਮਦਰ ਇਨ ਲੋ ਕੋਲੇ ਹੈ ਨਾ ਫੋਨ ਨਹੀਂ ਸੀ ਹੁੰਦਾ, ਉਹਨਾਂ ਕੋਲ ਟੱਚ ਫੋਨ ਨਹੀਂ ਸੀਗਾ, ਛੋਟਾ ਫੋਨ ਸੀਗਾ। ਅਤੇ ਉਦੋਂ ਨਾ ਲੋਕ ਆਈਂ ਕਹਿੰਦੇ ਰਹਿੰਦੇ ਸੀ ਇਹ ਵੀਡੀਓ ਬਣਾ ਕੇ ਆਏ, ਮਤਲਬ ਮੇਰੀ ਸੱਸ ਦੇ ਦਿਮਾਗ ਦੇ ਵਿੱਚ ਜਾਣਾ ਹੈ ਸਭ ਮੇਰੀ ਨੂੰਹ ਨੇ ਕੀ ਵੀਡੀਓ ਬਣਾ ਤੀ ਆਏ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕ ਕਰਦੇ ਸੀਗੇ ਭੜਕਾਉਣ ਦੇ ਲਈ ਵੀ ਜਾਂ ਫਰਕ ਪਵੇ ਇਹਨਾਂ 'ਚ। ਅਤੇ ਫਿਰ ਮਤਲਬ ਮੈਂ ਆਪਦੇ ਫੋਨ ਤੋਂ ਹੀ ਕੱਢ ਕੇ ਦਿਖਾ ਦਿੰਦੀ ਹਾਂ ਵੀਡੀਓ, ਬਸ ਆਹ ਪਾਈ ਹੈ। ਤਾਂ ਮੰਮੀ ਕਹਿੰਦੇ ਇਹਦੇ ਵਿੱਚ ਕੀ ਗਲਤ ਹੈ ਨਾ, ਤੁਸੀਂ ਸੋਹਣੇ ਢੰਗ ਨਾਲ ਬੋਲ ਰਹੇ ਹੋ, ਸੋਹਣੇ ਕੱਪੜੇ ਪਾਏ ਹੋਏ ਨੇਗੇ ਤੁਹਾਡੇ, ਮਤਲਬ ਵਧੀਆ ਤਰੀਕੇ ਨਾਲ ਗੱਲ ਕਰ ਰਹੇ ਹੋਗੇ, ਵੀ ਇਹਦੇ ਵਿੱਚ ਕੋਈ ਗਲਤ ਚੀਜ਼ ਹੈ ਹੀ ਨਹੀਂ। ਮਤਲਬ ਹੁਣ ਤਾਂ ਮੇਰੇ ਮਦਰ ਇਨ ਲੋ ਕੋਲ ਹੈਗਾ ਟੱਚ ਫੋਨ, ਅਤੇ ਅਸੀਂ ਉਹਦੇ ਵਿੱਚ ਹੀ ਵੀਡੀਓ ਵਗੈਰਾ ਦੇਖ ਲੈਂਦੇ ਨੇ ਕਿ ਮੰਮੀ, ਕਿਉਂਕਿ ਨੋਟੀਫਿਕੇਸ਼ਨ ਆ ਜਾਂਦੀ ਹੈ ਮੰਮੀ ਦੇ ਫੋਨ 'ਤੇ, ਜਦੀ ਕੱਢ ਕੇ ਦੇਖ ਲੈਂਦੇ ਵੀਡੀਓਜ਼। ਕਦੇ ਕਦੇ ਕਹਿੰਦੇ ਨੇ ਕਿ ਮੈਨੂੰ ਸਾਰਾ ਪਤਾ ਲੱਗ ਜਾਂਦਾ ਅੱਜ ਕੀ ਬਣਿਆ, ਕਿਉਂਕਿ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹਾਂ ਤਾਂ ਕਰਕੇ। ਸੋ ਅੱਜ ਆਪਾਂ ਸਾਗ ਵਗੈਰਾ ਵੀ ਬਣਾਉਣਾ, ਬਲੌਗ ਲੰਬਾ ਨਾ ਹੋ ਜੇ, 7 ਮਿੰਟ ਦਾ ਤਾਂ ਬੋਲੀ ਜਾਂਦੀ। ਸੋ ਆਪਾਂ ਹੁਣ ਨੈਕਸਟ ਮਿਲਦੇ ਹਾਂ ਤੁਹਾਨੂੰ, ਸਾਗ ਸੂਗ ਬਣਾਉਣਾ। ਅੱਜ ਸਾਗ ਦੀ ਰੈਸਪੀ ਆਪਾਂ ਤੁਹਾਨੂੰ ਦਿੱਤੀ ਹੋਈ ਹੈਗੀ। ਸੋ ਕੱਲ੍ਹ ਮੰਮੀ ਲੈ ਕੇ ਆ ਗਏ ਸੀਗੇ ਸਾਗ, ਬਸ ਧੋਤਾ ਪਿਆ ਵਾ, ਸੋ ਉਹਨੂੰ ਸਾਫ਼ ਜਿਹਾ ਕਰਕੇ ਥੋੜ੍ਹਾ ਜਿਹਾ ਨਾ ਮਤਲਬ ਛਿੱਲੜ ਜਿਹੇ ਲਾ ਕੇ ਫਿਰ ਆਪਾਂ ਤੁਹਾਨੂੰ ਮਿਲਾਂਗੇ। ਸਾਗ ਸੂਗ ਬਣਾ ਲਈਏ, ਕੰਮ ਕਾਰ ਕਰ ਲਈਏ, ਅਤੇ ਸਾਹਿਬ ਜਾਣਗੇ ਕੰਮ 'ਤੇ, ਤਿਆਰ ਹੋਈ ਜਾਂਦੇ ਨੇਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਆ ਕਰੋ ਵੀਡੀਓ ਨੂੰ, ਇੰਸਟਾ ਤੇ ਵੀ ਫੋਲੋ ਕਰ ਲਿਓ।
ਆਈਡੀ ਬੋਲ ਦਿਓ।
Arshjot Uppal ID ਹੈ।
@arshjot_uppal ਆਪਣੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ, ਜਾ ਕੇ ਫੋਲੋ ਜ਼ਰੂਰ ਕਰ ਲਿਓ। ਸੋਹਣੀਆਂ ਸੋਹਣੀਆਂ ਵੀਡੀਓਜ਼ ਉੱਥੇ ਵੀ ਆਪਾਂ ਬਣਾਉਂਦੇ ਰਹਿੰਦੇ ਹੈਗੇ, ਸੋ ਚੈੱਕ ਕਰ ਲਿਓ। ਸੋ ਸਰਦਾਰ ਸਾਹਿਬ ਦੇਖੋ ਕਿੰਨੇ ਸੋਹਣੇ ਲੱਗੀ ਜਾਂਦੇ ਪੱਗ ਬੰਨ੍ਹ ਕੇ। ਸੋ ਸਾਰੇ ਮੁੰਡੇ ਨੇ, ਸਾਰੇ ਭੈਣ ਭਰਾ, ਸੌਰੀ, ਸਾਰੇ ਵੀਰ ਮੇਰੇ ਇਸ ਤਰ੍ਹਾਂ ਪੱਗ ਬੰਨ੍ਹਿਆ ਕਰੋ, ਸੋਹਣੇ ਲੱਗਦੇ ਹੋ ਜੀ ਪੱਗ ਬੰਨ੍ਹ ਕੇ। Thank you ਵੀ ਬੋਲ ਸਕਦੇ ਆ।
ਬਸ ਦਾੜੀ ਥੋੜ੍ਹੀ ਜਿਹੀ ਛੋਟੀ ਆ।
ਬੜੀ ਛੋਟੀ ਕਰ ਲਈ ਤੁਸੀਂ।
ਚਲੋ ਕੋਈ ਨਾ, ਜੇ ਵਾਹਿਗੁਰੂ ਦਾ ਹੁਕਮ ਹੋਇਆ ਤਾਂ ਸਰਦਾਰ ਸਾਹਿਬ। ਵੈਸੇ ਨਾ ਇੱਕ ਵਾਰੀ ਨਾ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਬਈ ਉਹਦੇ ਵਿੱਚ ਅਸੀਂ ਸ਼ੋਰਟ ਰੀਲ ਬਣਾਉਂਦੇ ਸੀਗੇ ਅਤੇ ਉਹਦੇ ਵਿੱਚ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਬਈ ਜਿਵੇਂ ਬਾਈ ਜੀ ਦੇ ਕੇਸ ਰੱਖੇ ਹੋਏ ਨੇ, ਤੁਸੀਂ ਵੀ ਉਸੇ ਤਰ੍ਹਾਂ ਵੀ ਮਤਲਬ ਆਪਣੇ ਕੇਸ ਰੱਖੋ ਅਤੇ ਮਤਲਬ ਹੈ ਨਾ ਇਸ ਤਰ੍ਹਾਂ ਕਮੈਂਟ ਕੀਤਾ ਸੀ ਉਹਨਾਂ ਨੇ।
ਕੇਸ ਰੱਖੋ, ਰੱਖੇ ਤਾਂ ਹੋਇਆ।
ਕੇਸ ਰੱਖੋ ਮਤਲਬ ਵੀ ਕਟਾਉਣੇ ਨਹੀਂ ਚਾਹੀਦੇ, ਵੀ ਉਸ ਤਰ੍ਹਾਂ ਤੁਸੀਂ ਵੀ ਨਾ ਕਟਾਓ ਅਤੇ ਮਰਿਆਦਾ ਦੇ ਵਿੱਚ ਰਹੋ। ਅਤੇ ਮਤਲਬ ਨਾ ਫਿਰ ਉਹਨਾਂ ਨੇ ਕਿਹਾ ਸੀ ਲਾਈਕ ਵੀ ਮਿਲਣਗੇ ਅਤੇ ਕਮੈਂਟ ਵੀ ਆਉਣਗੇ ਅਤੇ ਵਿਊਜ਼ ਵਗੈਰਾ ਵੀ ਆਉਣਗੇ, ਉਹਨਾਂ ਨੇ ਇਸ ਤਰ੍ਹਾਂ ਕਮੈਂਟ ਲਿਖਿਆ ਹੋਇਆ ਸੀਗਾ। ਪਰ ਮੈਂ ਉਹਨਾਂ ਨੂੰ ਇਹੀ ਰਿਪਲਾਈ ਕੀਤਾ ਸੀਗਾ ਵੀ ਜਿੱਦਣ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੇਰੇ 'ਤੇ ਕਿਰਪਾ ਹੋਈ ਤਾਂ ਮੈਂ ਜ਼ਰੂਰ ਉਸ ਤਰ੍ਹਾਂ ਅੰਮ੍ਰਿਤ ਛਕ ਲੂੰਗੀ ਅਤੇ ਜਾਂ ਮਤਲਬ ਉਸ ਤਰ੍ਹਾਂ ਪ੍ਰੋਪਰ ਬਾਣੇ ਦੇ ਵਿੱਚ ਆ ਜੂੰਗੀ। ਅਤੇ ਮਤਲਬ ਹਜੇ ਆਪਾਂ ਹੈ ਨਾ, ਮੈਂ ਹਜੇ ਓਨੇ ਜੋਗੀ ਹੈ ਨਹੀਂ ਗੀ ਵੀ ਮੈਂ ਆਪਦੇ ਕੇਸ ਰੱਖ ਕੇ ਉਸ ਤਰ੍ਹਾਂ ਮਤਲਬ ਦਸਤਾਰ ਤੇ, ਪਰ ਨਹੀਂ ਆਪਾਂ ਓਨੇ ਜੋਗੀ ਮੈਂ ਹੈ ਨਹੀਂ ਗੀ, ਹੈ ਨਹੀਂ ਗੀ, ਨਾ ਮੈਂ ਉਹੋ ਜਿਹੀ ਸਮਝਦੀ ਹਾਂ ਆਪਦੇ ਆਪ ਨੂੰ ਹਜੇ। ਸੋ ਪੂਰੀ ਮਰਿਆਦਾ 'ਚ ਰਹਿਤ ਤੁਹਾਨੂੰ ਰਹਿਣਾ ਪੈਂਦਾ ਜੀ, ਠੀਕ ਹੈ ਨਾ ਜੀ?
ਹਾਂ ਬਿਲਕੁਲ।
ਜੇ ਤੁਸੀਂ ਮਤਲਬ ਗੁਰੂ ਵਾਲੇ ਬਣਨਾ ਤਾਂ ਪੂਰੇ ਪ੍ਰੋਪਰ ਤਰੀਕੇ ਨਾਲ ਬਣਿਆ ਕਰੋ। ਸੋ ਬਥੇਰੇ ਆਪਾਂ ਦੇਖਦੇ ਹੈਗੇ ਅਤੇ ਸ਼੍ਰੀ ਸਾਹਿਬ ਪਾਏ ਹੁੰਦੇ ਨੇ ਅਤੇ ਨੇਲ ਪੇਂਟ ਲਗਾਈ ਹੁੰਦੀ ਹੈ ਲੇਡੀਜ਼ 'ਤੇ ਖਾਸ ਕਰਕੇ ਗੱਲ ਕਰਦੀ ਹਾਂ ਮੈਂ ਤਾਂ, ਮਤਲਬ ਉਸ ਤਰ੍ਹਾਂ ਤੁਸੀਂ ਡਰੈਸਅਪ ਵੀ ਤੁਹਾਨੂੰ ਉਸ ਤਰ੍ਹਾਂ ਦਾ ਵੇਅਰ ਕਰਨਾ ਚਾਹੀਦਾ ਵਾ। ਕਈ ਲੋਕ ਉਸ ਤਰ੍ਹਾਂ ਰਹਿੰਦੇ ਨਹੀਂ ਹੈਗੇ। ਸੋ ਉਸ ਤੋਂ ਬਾਅਦ ਆਪਾਂ ਸਾਗ ਵਗੈਰਾ ਧੋਤਾ ਅਤੇ ਸਵਾਰਿਆ, ਮਤਲਬ ਹੈ ਨਾ ਉਹ ਛਿਲਕੇ ਜਿਹੇ ਲਾਹੁਣ ਵਾਲੇ ਹੁੰਦੇ ਆ। ਜੇ ਤੁਸੀਂ ਛਿਲਕੇ ਨਹੀਂ ਲਾਹੁੰਦੇ ਤਾਂ ਤੁਹਾਡਾ ਜਿਹੜਾ ਸਾਗ ਆ ਉਹਦੇ ਵਿੱਚ ਘਾਹ ਘਾਹ ਜਿਹਾ ਹੋ ਜਾਂਦਾ ਵਾ। ਸੋ ਉਸ ਤਰ੍ਹਾਂ ਮਤਲਬ ਘੁਲਦਾ ਨਹੀਂ ਚੱਜ ਨਾਲ ਕਹਿ ਸਕਦੇ ਹਾਂ, ਗੰਦਲਾਂ ਘੁਲਣਗੀਆਂ ਕਿਵੇਂ ਹੈ ਨਾ, ਜਦੋਂ ਉਹਦੇ ਉੱਪਰ ਪੱਕਿਆ ਹੋਇਆ ਛਿੱਲੜ ਉਵੇਂ ਰਹੂਗਾ। ਇਸ ਕਰਕੇ ਚੱਜ ਨਾਲ ਛਿੱਲਿਆ ਕਰੋ, ਸਾਫ਼ ਕਰਿਆ ਕਰੋ, ਧੋਇਆ ਕਰੋ। ਫਿਰ ਉਸ ਤੋਂ ਬਾਅਦ ਧੁੱਪੇ ਬਹਿ ਕੇ ਮੈਂ ਮਸ਼ੀਨ ਨਾਲ ਇਸੇ ਤਰ੍ਹਾਂ ਹੀ ਕੱਟੀ ਜਾਂਦੀ ਸੀਗੀ ਅਤੇ ਮੈਂ ਕੱਟ ਪਹਿਲਾਂ ਲੈਂਦੀ ਹਾਂ, ਫਿਰ ਬਾਅਦ ਦੇ ਵਿੱਚ ਜਦੋਂ ਪਾਣੀ ਗਰਮ ਹੋ ਜਾਂਦਾ ਹੌਲੀ ਹੌਲੀ ਕੁੱਕਰ ਦੇ ਵਿੱਚ ਪਾ ਦਿੰਦੇ ਹੈਗੇ। ਸੋ ਆਪਾਂ ਤੁਹਾਨੂੰ ਪਹਿਲਾਂ ਵੀ ਵਲੋਗ 'ਚ ਇੱਕ 'ਚ ਰੈਸਪੀ ਦਿੱਤੀ ਹੋਈ ਹੈਗੀ ਆਪਾਂ ਸਾਗ ਦੀ, ਅਤੇ ਸਾਗ ਇਸ ਤਰ੍ਹਾਂ ਬਹੁਤ ਸੋਹਣਾ ਬਣਦਾ। ਸੋ ਅੱਗੇ ਮੈਂ ਕੀ ਹੁੰਦਾ ਸੀਗਾ, ਜਿਹੜਾ ਸਾਗ ਸੀਗਾ ਉਹਨੂੰ ਹੈ ਨਾ ਮਤਲਬ ਪਹਿਲਾਂ ਸਾਗ ਕੱਟ ਲੈਣਾ, ਫਿਰ ਪਾਲਕ ਕੱਟ ਲੈਣੀ, ਇਸ ਤਰ੍ਹਾਂ ਨਹੀਂ ਹੁੰਦਾ ਕਿਉਂਕਿ ਪਾਲਕ ਦੇ ਵਿੱਚੋਂ ਪਾਣੀ ਜਿਹਾ ਨਿਕਲਦਾ ਰਹਿੰਦਾ, ਇਸ ਕਰਕੇ ਸਾਗ ਦੇ ਵਿੱਚ ਮਿਕਸ ਕਰ ਕਰਕੇ ਕੱਟੀ ਜਾਇਆ ਕਰੋ। ਸੋ ਬਾਕੀ ਜਿਵੇਂ ਕੰਮ ਕਰਦੇ ਉਵੇਂ ਅਕਲ ਆਉਂਦੀ ਜਾਂਦੀ ਹੈ ਜੀ। ਸੋ ਬਾਕੀ ਪਰ ਆਪਾਂ ਬਹੁਤ ਸੋਹਣਾ ਹੈ ਨਾ ਸਾਗ ਬਣਾ ਲੈਂਦੇ ਹੈਗੇ, ਰੋਟੀਆਂ ਵੀ ਮੱਕੀ ਦੀਆਂ ਬਣਾ ਲੈਂਦੇ ਹਾਂ। ਅਤੇ ਨਾਲ ਹੀ ਨਾ ਮੇਰੀ ਫਰੈਂਡ ਨਾਲ ਗੱਲ ਚੱਲ ਰਹੀ ਸੀਗੀ, ਜੇਕਰ ਤੁਸੀਂ ਵੀ ਇੱਕ ਵਲੋਗਰ ਹੋ ਅਤੇ ਤੁਸੀਂ ਹੈੱਡਫੋਨ ਲਾ ਕੇ ਆਪਣਾ ਜਿਹੜਾ ਵੀਡੀਓ ਸ਼ੂਟ ਕਰ ਸਕਦੇ ਹੋ, ਤੁਹਾਡੀ ਮਤਲਬ ਉਹਦੇ 'ਚ ਵੋਇਸ ਨਹੀਂ ਆਊਗੀ। ਜੇ ਤੁਸੀਂ ਫੋਨ 'ਤੇ ਗੱਲ ਕਰ ਰਹੇ ਹੋ, ਤੁਹਾਡੀ ਵੀਡੀਓ ਪ੍ਰੋਪਰ ਤਰੀਕੇ ਨਾਲ ਬਣੀ ਜਾਊਗੀ। ਸੋ ਇਸ ਤਰ੍ਹਾਂ ਪਹਿਲਾਂ ਆਪਾਂ ਕੱਲ੍ਹ ਸਾਰਾ ਸਾਗ ਹੀ ਬਣਾਇਆ ਅਤੇ ਫਿਰ ਹੀ ਮੈਂ ਬਾਕੀ ਕੰਮ ਕੀਤੇ, ਸਟਿਚਿੰਗ ਵਗੈਰਾ ਦੇ ਮੇਰੇ ਬਹੁਤ ਜ਼ਿਆਦਾ ਕੰਮ ਪਏ ਸੀਗੇ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹੇ ਬਹੁਤੇ ਕੰਮ ਕੀਤੇ, ਬਹੁਤ ਜ਼ਿਆਦਾ ਥੱਕ ਗਈ ਸੀਗੀ। ਸਾਗ ਬਣਾਉਣਾ ਕੋਈ ਸੌਖੀ ਗੱਲ ਨਹੀਂ, ਦਿਨ ਲੱਗ ਜਾਂਦਾ ਪੂਰਾ। ਸੋ ਇਹਨਾਂ ਨੂੰ ਧੋਣ ਨੂੰ, ਸਵਾਰਨ ਨੂੰ ਹੋਰ ਵੀ ਹੈ ਨਾ ਇੱਦਾਂ। ਸੋ ਸਾਗ ਆਪਣਾ ਕੱਟ ਕੇ ਜੀ ਰੈਡੀ ਹੋ ਗਿਆ ਸੀਗਾ।
ਸੋ ਫਿਰ ਆਪਾਂ ਜਿਹੜਾ ਸਾਗ ਸੀਗਾ ਟੋਕਰੀ ਦੇ ਵਿੱਚ ਪਾ ਲਿਆ ਸੀਗਾ। ਸੋ ਫਿਰ ਸਾਗ ਨੂੰ ਘੋਟਿਆ ਚੱਜ ਨਾਲ, ਹੈ ਨਾ, ਪੱਕ ਗਿਆ ਸੀਗਾ ਸਾਗ ਆਪਣਾ। ਫਿਰ ਬਿਨਾਂ ਆਲਣ ਤੋਂ ਦੇਖੋ ਬਹੁਤ ਸੋਹਣਾ ਸਾਗ ਘੋਟਿਆ ਸੀਗਾ ਮੇਰਾ। ਪਹਿਲਾਂ ਬਿਨਾਂ ਆਲਣ ਦੇ ਵਿੱਚੋਂ, ਹੈ ਨਾ, ਮਤਲਬ ਮੱਕੀ ਦਾ ਆਟਾ ਪਾਏ ਬਿਨਾਂ ਘੋਟਿਆ ਕਰੋ, ਫਿਰ ਬਹੁਤ ਜ਼ਿਆਦਾ ਜਿਹੜਾ ਸਾਗ ਚੱਜ ਨਾਲ ਘੋਟਿਆ ਜਾਂਦਾ, ਮਹਿੰਦੀ ਵਰਗਾ ਹੋ ਜਾਂਦਾ ਘੁੱਟ ਘੁੱਟ ਕੇ। ਸੋ ਫਿਰ ਐਵੇਂ ਨਾ ਉਹ ਕੀ ਖਾਣਾ, ਜੇ ਬਣਾਉਣ ਲੱਗੇ ਤਾਂ ਚੱਜ ਨਾਲ ਬਣਾਓ। ਸੋ ਇਸ ਤਰ੍ਹਾਂ ਘੋਟਣੀ ਦੇ ਨਾਲ ਘੋਟ ਲਿਆ ਕਰੋ। ਕਈ ਗ੍ਰਾਈਂਡਰ ਨਾਲ ਘੋਟ ਲੈਂਦੇ, ਪਰ ਆਪਾਂ ਨੂੰ ਉਹ ਚੀਜ਼ਾਂ ਬਿਲਕੁਲ ਵੀ ਪਸੰਦ ਨਹੀਂ ਆਉਂਦੀਆਂ। ਗ੍ਰਾਈਂਡਰ ਨਾਲ ਘੋਟਣ ਨਾਲ ਕੁਛ ਨਹੀਂ ਹੁੰਦਾ, ਪਰ ਉਹਦੇ ਵਿੱਚ ਨਾ ਜਿਹੜਾ ਪਾਣੀ ਜਿਹਾ ਛੱਡ ਦਿੰਦਾ ਸਾਗ ਨਾ, ਉਹ ਮੈਨੂੰ ਬਿਲਕੁਲ ਪਸੰਦ ਨਹੀਂ ਹੈਗਾ। ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਆਲਣ ਪਾ ਕੇ, ਸੋ ਇਸ ਤਰ੍ਹਾਂ ਮੈਂ ਘੋਟ ਰਹੀ ਸੀਗੀ ਸਾਗ। ਸੋ ਮੈਨੂੰ ਇਸ ਤਰ੍ਹਾਂ ਹੀ ਪਸੰਦ ਆ, ਕਿਉਂਕਿ ਮੈਂ ਆਪਣੀ ਮੰਮਾ ਨੂੰ ਵੀ ਇਸ ਤਰ੍ਹਾਂ ਹੀ ਕੰਮ ਕਰਦੇ ਦੇਖਿਆ, ਮੈਂ ਉਸ ਤਰ੍ਹਾਂ ਹੀ ਕਰਦੀ ਹੈਗੀ, ਮਤਲਬ ਸਾਗ ਇਸ ਤਰ੍ਹਾਂ ਹੀ ਬਣਾਉਂਦੀ ਹੈਗੀ। ਪਰ ਮੇਰੇ ਇੱਧਰ ਵਾਲੇ ਮੰਮੀ ਵੀ ਮੱਕੀ ਦੇ ਆਟੇ ਦੇ ਵਿੱਚ ਪਾਣੀ ਪਾ ਕੇ ਉਹਨੂੰ ਉਸ ਤਰ੍ਹਾਂ ਪਾ ਲੈਂਦੇ ਹੈਗੇ, ਪਰ ਮੈਨੂੰ ਆਈਂ ਪਸੰਦ ਆ ਇਸ ਤਰ੍ਹਾਂ ਹੀ ਪਾਉਣਾ, ਕਿਉਂਕਿ ਇਹਦੇ ਨਾਲ ਇੱਕ ਤਾਂ ਗੰਢਾਂ ਨਹੀਂ ਬਣਦੀਆਂ, ਇੱਕ ਮਤਲਬ ਬਹੁਤ ਸੋਹਣਾ ਬਣਦਾ ਸਾਗ, ਘੋਟਿਆ ਬਹੁਤ ਸੋਹਣਾ ਜਾਂਦਾ। ਇੱਥੇ ਵੀ ਇਸ ਤਰ੍ਹਾਂ ਮੈਂ ਗੱਲ ਹੀ ਕਰੀ ਜਾ ਰਹੀ ਸੀਗੀ ਕਿਸੇ ਨਾਲ ਫੋਨ 'ਤੇ। ਮਤਲਬ ਇਸ ਦਿਨ ਇੰਨੇ ਜ਼ਿਆਦਾ ਫੋਨ ਆਏ, ਜਿੱਦਣ ਆਪਾਂ ਕੰਮ ਕਰਦੇ ਹਾਂ ਉਸ ਦਿਨ ਬਹੁਤ ਜ਼ਿਆਦਾ ਫੋਨ ਆਉਂਦੇ ਨੇਗੇ। ਸੋ ਪਰ ਆਪਣੀ ਪਵਨ ਫਰੈਂਡ ਹੈਗੀ ਗੋਰੂ, ਪਵਨ ਵਲੋਗਸ ਉਹਨਾਂ ਦਾ ਮਤਲਬ ਚੈਨਲ ਆ YouTube 'ਤੇ, ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਪਲੀਜ਼। ਸੋ ਉਹਨਾਂ ਦਾ ਵੀ ਪਹਿਲਾਂ ਫੋਨ ਆਇਆ ਸੀ, ਉਹ ਤਾਂ ਫਿਰ ਉਹਨਾਂ ਦਾ ਫੋਨ ਆਪਾਂ ਅਟੈਂਡ ਕਰਨਾ ਹੀ ਹੁੰਦਾ, ਕਿਉਂਕਿ ਉਹ ਬਹੁਤ ਜ਼ਿਆਦਾ ਕਲੋਜ਼ ਨੇਗੇ ਮੇਰੇ। ਸੋ ਫਿਰ ਉਸ ਤੋਂ ਬਾਅਦ ਜਿਹੜਾ ਸਾਗ ਵਗੈਰਾ ਘੋਟ ਕੇ ਨਾ ਚੱਜ ਨਾਲ ਉਹਨੂੰ ਸੇਕ ਲਵਾਇਆ। ਸੋ ਉਹ ਜੇ ਤੁਸੀਂ ਬਣਾਉਣਾ ਸਿੱਖਣਾ ਤਾਂ ਰੈਸਪੀ ਆਪਾਂ ਦਿੱਤੀ ਹੋਈ ਹੈ। ਸੋ ਇਸ ਤਰ੍ਹਾਂ ਮੈਂ ਵਲੋਗ ਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਲਿਆ ਸੀਗਾ। ਸੋ ਇਸ ਤਰ੍ਹਾਂ ਮੈਂ ਸਾਗ ਘੋਟਿਆ, ਬਹੁਤ ਸੋਹਣਾ ਸਾਗ ਬਣਿਆ ਸੀ ਅਤੇ ਸਾਰਿਆਂ ਨੇ ਰੱਜ ਰੱਜ ਕੇ ਰੋਟੀ ਖਾਧੀ। ਸੋ ਮੱਕੀ ਦੀ ਰੋਟੀ ਆਪਾਂ ਬਣਾਈ ਨੀ ਗੀ। ਸੋ ਬਸ ਮਤਲਬ ਨੈਕਸਟ ਡੇ ਬਣਾ ਲਈਆਂ ਸੀਗੀਆਂ, ਉਸ ਦਿਨ ਨਹੀਂ ਸੀ ਬਣਾਈ, ਕਿਉਂਕਿ ਮੈਂ ਥੱਕ ਬਹੁਤ ਗਈ ਸੀ। ਕਣਕ ਦੀ ਰੋਟੀ ਬਣਾ ਲਈ ਸੀਗੀ ਆਪਾਂ, ਸਾਰੇ ਖੁਸ਼ ਹੋ ਗਏ। ਸੋ ਤੁਸੀਂ ਵੀ ਘਰ ਦੇ ਵਿੱਚ ਬਣਾਓ ਅਤੇ ਖਾਓ। ਸੋ ਵਲੋਗ the and ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਾਗ ਬਣਿਆ ਸੀਗਾ ਆਪਣਾ। ਸੋ ਬਾਅਦ ਵਿੱਚ ਆਪਾਂ ਥੋੜ੍ਹਾ ਪਾਣੀ ਹੋਰ ਪਾ ਕੇ ਸੇਕ ਲਵਾਤਾ ਸੀ ਅਤੇ ਬਾਹਲਾ ਸੋਹਣਾ ਰੈਡੀ ਹੋਇਆ ਸਾਗ। ਇਸ ਤਰ੍ਹਾਂ ਤੁਸੀਂ ਵੀ ਬਣਾਓ, ਘਰ ਦੇ ਵਿੱਚ ਵੱਡਿਆਂ ਨੂੰ ਖਵਾਓ। ਸੋ ਖੁਸ਼ ਰਹੋ, ਆਬਾਦ ਰਹੋ, ਰਾਜੀ ਰਹੋ ਜੀ ਸਾਰੇ ਜਣੇ। Thank you so much, bye bye. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।